ਵਿਕਸਿਤ ਭਾਰਤ ਸੰਕਲਪ ਯਾਤਰਾ ਨੇ ਇੱਕ ਹੋਰ ਵੱਡਾ ਮੀਲ ਪੱਥਰ ਪਾਰ ਕਰ ਲਿਆ ਹੈ ਸਿਰਫ 50 ਦਿਨਾਂ ਦੇ ਥੋੜੇ ਸਮੇਂ ਵਿੱਚ ਹੀ 10 ਕਰੋੜ ਤੋਂ ਵੱਧ ਭਾਗੀਦਾਰ ਇਸ ਯਾਤਰਾ ਦਾ ਹਿੱਸਾ ਬਣ ਚੁੱਕੇ ਨੇ ਇਹ ਹੈਰਾਨ ਕਰਨ ਵਾਲੀ ਗਿਣਤੀ ਵਿਕਸਿਤ ਭਾਰਤ ਦੇ ਸਾਂਝੇ ਦ੍ਰਿਸ਼ਟੀਕੋਣ ਦੇ ਨਾਲ ਦੇਸ਼ ਭਰ ਦੇ ਲੋਕਾਂ ਨੂੰ ਇੱਕਜੁੱਟ ਕਰਨ ਵਿੱਚ ਯਾਤਰਾ ਦੇ ਡੂੰਘੇ ਪ੍ਰਭਾਵ ਅਤੇ ਬੇਮਿਸਾਲ ਸਮਰੱਥਾ ਨੂੰ ਦਰਸਾਉਂਦੀ ਹੈ ਪੇਸ਼ਾਇਕ ਰਿਪੋਰਟ ਤੇ ਹਿਸਾਬ ਬਣਨ ਵਾਲਿਆਂ ਦੀ ਵੱਡੀ ਗਿਣਤੀ ਇੱਕ ਅਗੇਹਾ ਸੰਯੋਗ ਹੈ ਕਿ ਇਹ ਗਿਣਤੀ ਆਸਟ੍ਰੇਲੀਆ, ਕੈਨੇਡਾ, ਜਰਮਨੀ, ਫਰਾਂਸ, ਇਟਲੀ ਅਤੇ ਦੱਖਣ ਅਫਰੀਕਾ ਵਰਗੇ ਕੁਝ ਪ੍ਰਮੁੱਖ ਦੇਸ਼ਾਂ ਦੀ ਸਮੁੱਚੀ ਆਬਾਦੀ ਤੋਂ ਵਾਦੇ ਯਾਤਰਾ ਨੂੰ ਮਿਲਿਆ ਵਿਆਪਕ ਸਮਰਥਨ ਵਿਕਸਿਤ ਭਾਰਤ ਦੇ ਨਿਰਮਾਣ ਪ੍ਰਤੀ ਨਾਗਰਿਕਾਂ ਦੇ ਮਜ਼ਬੂਤ ਸਮਰਪਣ ਨੂੰ ਦਰਸਾਉਂਦਾ ਹੈ ਹਰਨਾਚਲ ਪ੍ਰਦੇਸ਼ ਦੇ ਮੁਕਟ ਕੇ ਲੱਗੇ ਗਹਿਣੇ ਅੰਜਾਬ ਤੋਂ ਲੈ ਕੇ ਗੁਜਰਾਤ ਦੇ ਪੱਛਮੀ ਕੰਡੇ ਤੇ ਦੇਵ ਭੂਮੀ ਦਵਾਰਕਾ ਤੱਕ ਲਦਾਖ ਦੀਆਂ ਬਰਫੀਲੀਆਂ ਚੋਟੀਆਂ ਤੇ ਚੜ ਕੇ ਅਤੇ ਅੰਡੇਮਾਨ ਦੇ ਫਿਰੋਜ਼ਾ ਕੰਡਿਆਂ ਦੀ ਸ਼ੋਭਾ ਵਧਾਉਣ ਤੱਕ ਵਿਕਸਤ ਭਾਰਤ ਸੰਕਲਪ ਯਾਤਰਾ ਨੇ ਦੇਸ਼ ਦੇ ਦੂਰ ਦਰਾਡੇ ਦੇ ਕੋਨੇ-ਕੋਨੇ ਵਿੱਚ ਹਰੇਕ ਪਾਈਚਾਰੇ ਤੱਕ ਪਹੁੰਚ ਬਣਾ ਕੇ ਸਾਰੇ ਖੇਤਰਾ ਨੂੰ ਗਲੇ ਲਗਾਇਆ ਹੈ ਇਸ ਯਾਤਰਾ ਨੇ ਕल्याणकारी ਯੋਜਨਾਵਾਂ ਨੂੰ ਜ਼ਮੀਨੀ ਪੱਧਰ ਤੱਕ ਪਹੁੰਚਾਉਣ ਅਤੇ ਲੋਕਾਂ ਨੂੰ ਇਹਨਾਂ ਦਾ ਸਿੱਧਾ ਲਾਭ ਯਕੀਨੀ ਬਣਾ ਕੇ ਭਾਰਤ ਦੀ ਵਿਸ਼ਾਲਤਾ ਵਿੱਚ ਉਤਸ਼ਾਹ ਅਤੇ ਉਮੀਦ ਦੀ ਇੱਕ ਚਿੰਗਾਰੀ ਪੈਦਾ ਕੀਤੀ ਹੈ। ਇਸ ਯਾਤਰਾ ਦਾ ਪ੍ਰਭਾਵ ਗਹਿਰਾ ਤੇ ਜੀਵਨ 'ਤੇ ਬਦਲਾਅ ਲਿਆਉਣ ਵਾਲਾ ਹੈ। ਯਾਤਰਾ ਦੌਰਾਨ 1.7 ਕਰੋੜ ਤੋਂ ਵੱਧ ਆਯੁਸ਼ਮਾਨ ਕਾਰਡ ਜਾਰੀ ਕੀਤੇ ਗਏ। ਯਾਤਰਾ ਦੇ ਹਿੱਸੇ ਵਜੋਂ ਲਗਾਏ ਗਏ ਸਿਹਤ ਕੈਂਪਾਂ 'ਚ 2 ਕਰੋੜ 20 ਲੱਖ ਤੋਂ ਵੱਧ ਨਾਗਰਿਕਾਂ ਦੀ ਜਾਂਚ ਕੀਤੀ ਗਈ ਹੈ। ਮਾਲੀ ਆਜ਼ਾਦੀਵਾਲ ਕਦਮ ਵਧਾਉਂਦੇ ਹੋਏ 7.5 ਲੱਖ ਤੋਂ ਵੱਧ ਲਾਭਪਾਤਰੀਆਂ ਨੂੰ ਪ੍ਰਧਾਨ ਮੰਤਰੀ ਸਵੈ ਨਿਧੀ ਯੋਜਨਾ ਦਾ ਲਾਭ ਮਿਲਿਆ ਹੈ। ਯਾਤਰਾ ਦੌਰਾਨ 33 ਲੱਖ ਤੋਂ ਵੱਧ ਨਵੇਂ ਪੀਐਮ ਕਿਸਾਨ ਲਾਭਪਾਤਰੀਆਂ ਦੀ ਪਛਾਣ ਕੀਤੀ ਗਈ ਹੈ। 88000 ਤੋਂ ਵੱਧ ਡਰੋਨ ਪ੍ਰਦਰਸ਼ਨ ਕੀਤੇ ਗਏ ਨੇ ਜਿਹੜੇ ਕਿਸਾਨਾਂ ਨੂੰ ਤਕਨੀਕੀ ਸਹਾਇਤਾ ਪ੍ਰਦਾਨ ਕਰ ਰਹੇ ਨੇ ਵਿਕਸਿਤ ਭਾਰਤ ਸੰਕਲਪ ਯਾਤਰਾ ਸਿਰਫ ਇੱਕ ਮਾਰਚ ਤੋਂ ਕਿਤੇ ਵਾਅਦੇ ਇਹ ਕੰਮ ਕਰਨ ਦਾ ਇੱਕ ਸ਼ਕਤੀਸ਼ਾਲੀ ਸੁਨੇਹਾ ਹੈ ਜਿਸ ਦੀ ਆਵਾਜ਼ ਦੇਸ਼ ਭਰ ਵਿੱਚ ਗੂੰਜ ਰਹੀ ਹੈ ਬਦਲਾਅ ਲਿਆਉਣ ਲਈ ਕੀਤੇ ਗਏ ਇਹ ਯਤਨ ਇੱਕ ਖੁਸ਼ਹਾਲ ਭਵਿੱਖ ਦਾ ਵਾਅਦਾ ਏ ਇਸ ਅੰਦੋਲਨ ਦਾ ਮੰਤਵ ਦੇਸ਼ ਦੇ ਹਰ ਨਾਗਰਿਕ ਨੂੰ ਸਸ਼ਕਤ ਬਣਾਉਣਾ ਏ ਅਤੇ 2047 ਤੱਕ ਭਾਰਤ ਨੂੰ ਵਿਕਸਤ ਰਾਸ਼ਟਰ ਬਣਾਉਣ ਦੇ ਟੀਚੇ ਦੇ ਨੇੜੇ ਲਿਜਾਣ ਲਈ ਇੱਕ ਦਲੇਰਾਨਾ ਸੰਕਲਪ ਲੈਣਾ ਏ ਇਹ ਇਸ ਗੱਲ ਤੇ ਜ਼ੋਰ ਦਿੰਦਾ ਏ ਕਿ ਵਿਕਸਤ ਭਾਰਤ ਦੀ ਇਹ ਯਾਤਰਾ ਇੱਕ ਵਿਅਕਤੀਗਤ ਕੋਸ਼ਿਸ਼ ਨਹੀਂ ਏ ਸਗੋਂ ਇੱਕ ਸਮੂਹਿਕ ਉਪਰਾਲਾ ਏ ਜਿਸ ਵਿੱਚ ਸਾਰੇ ਵਰਗਾਂ ਦੇ ਲੋਕਾਂ ਨੂੰ ਸ਼ਾਮਲ ਕੀਤਾ ਗਿਆ ਏ